ਦਾ ਪਦਮ ਆਸਣ ਲਾਇਆ ਏ, ਤ੍ਰਿਲੋਕੀ ਤਾਂ ਦਿਖਦੀ ਹੈ, ਪਿੱਠ ਪਿੱਛੇ ਪਿਆ ਕਮੰਡਲ ਕਿਉਂ ਨਹੀਂ ਦਿਖਦਾ? ਜਦੋਂ ਪਿੱਛੇ ਧੌਣ ਘੁਮਾ ਕੇ ਦੇਖੀ ਨਾ ਵੀ ਕਮੰਡਲ ਤਾਂ ਪਿੱਛੇ ਹੀ ਪਿਆ, ਮੱਥੇ ਤੇ ਹੱਥ ਮਾਰਿਆ ਵੀ ਇਹ ਮੇਰੇ ਨਾਲ ਕੀ ਬੀਤ ਗਿਆ, ਇਹ ਤਾਂ ਮੇਰਾ ਮਖੌਲ ਉਡਾਤਾ। ਸ਼ਰਮਿੰਦਾ ਹੋ ਗਿਆ। ਮਾਲਕ ਜੀ ਆਖਦੇ ਨੇ, ਤੁਹਾਡੇ ਵਰਗੇ ਹੀ ਨੇ ਸਾਰੇ। ਖੱਤਰੀਆਂ ਤਾਂ ਧਰਮ ਛੋਡਿਆ, ਮਲੇਛ ਭਾਖਿਆ ਗਹੀ। ਖੱਤਰੀ ਆਪ ਦਾ ਧਰਮ ਛੱਡੀ ਬੈਠੇ ਨੇ, ਮਲੇਛਾਂ ਵਾਲੀ ਬੋਲੀ ਬੋਲਦੇ ਆ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਂਕੇ ਉੱਪਰ ਕਿਸੇ ਨਾ ਜਾਣਾ। ਗਰੀਬ ਦੇ ਚੌਂਕੇ ਤੇ ਨਹੀਂ ਜਾਣਗੇ। ਜਿਹੜੇ ਤੁਹਾਡੇ ਤੇ ਜ਼ੁਲਮ ਕਰਦੇ ਨੇ, ਤੁਹਾਨੂੰ ਮਾਰਦੇ ਆ, ਤੁਹਾਨੂੰ ਕੁੱਟਦੇ ਆ, ਤੁਹਾਨੂੰ ਲੁੱਟਦੇ ਆ, ਜਿਹੜੇ ਤੁਹਾਡੇ ਧਰਮ ਦਾ ਮਖੌਲ ਉਡਾਉਂਦੇ ਨੇ, ਇਹ ਤੁਹਾਡੇ ਜਿਹੜੇ ਖੱਤਰੀ ਆਗੂ ਨੇ ਰਾਜਨੀਤਿਕ, ਇਹ ਉਹਨਾਂ ਦੇ ਘਰਾਂ 'ਚ ਜਾ ਕੇ ਹਲਾਲ ਵਾਲਾ ਬੱਕਰਾ ਤਾਂ ਖਾ ਲੈਣਗੇ, ਕਿਸੇ ਸ਼ੂਦਰ ਦੇ ਘਰ ਦਾ ਪਾਣੀ ਨਹੀਂ ਪੀਣਗੇ। ਕਿੱਦਾਂ ਦੀ ਖੇਡ ਹੋ ਰਹੀ ਹੈ? ਸ੍ਰਿਸ਼ਟ ਸਭ ਇੱਕ ਵਰਨ ਹੋਈ ਠੱਗਾਂ ਦੀ, ਧਰਮ ਕੀ।